ਕੁਲਵੀਰ ਜੀ, ਤੁਹਾਡੇ ਤੇ ਇਲਜ਼ਾਮ ਲੱਗੇ ਨੇ ਵੀ ਪੈਸੇ ਤੁਹਾਡੇ ਕੋਲ ਰੰਗੇ ਹੱਥੀਂ ਫੜੇ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਸਰ ਜੀ, ਇਸ ਤਰ੍ਹਾਂ ਹੈ, ਜਿਹੜਾ ਇਹ ਬੰਦਾ ਹੈ, ਮੇਰੇ ਕੋਲ ਪ੍ਰਾਈਵੇਟ ਕੰਮ ਕਰਦਾ ਜੀ। ਉਹਦੇ ਸੰਬੰਧ ਚ ਨਾ ਹੀ ਇਹਦੇ ਨਾਲ ਮੇਰਾ ਕੋਈ ਲੈਣ ਦੇਣ ਹੈਗਾ ਜੀ, ਨਾ ਹੀ ਮੇਰਾ ਟ੍ਰਾਂਸਫਰ ਚਾਲੂ ਹੋ ਚੁੱਕਿਆ ਹੈ, ਜਦ ਕਿ ਮੇਰੇ ਤੇ ਐਵੇਂ ਐਲੀਗੇਸ਼ਨ ਮੇਰੇ ਲਾਏ ਜਾ ਰਹੇ ਵੀ ਪੈਸੇ ਲਏ ਆ ਜੀ।
ਪਰ ਸਾਹਿਬ, ਵਿਜੀਲੈਂਸ ਵਿਭਾਗ ਦਾ ਕਹਿਣਾ ਵੀ ਤੁਹਾਡੇ ਕੋਲ ਰੰਗੇ ਹੱਥੀਂ ਸੱਤ ਹਜ਼ਾਰ ਰੁਪਇਆ ਫੜਿਆ।
ਸਰ, ਮੈਂ ਉਹਦੇ- ਇਹ ਮੇਰੇ ਕੋਲ ਦਾ ਬੱਚਾ ਬਿਮਾਰ ਹੋਇਆ ਸੀ, ਪੈਸੇ ਉਧਾਰੇ ਲੈ ਗਿਆ ਸੀ। ਮੈਨੂੰ ਕਹਿੰਦਾ ਮੈਂ ਕਿੱਥੇ ਹੈਗਾ, ਮੈਂ ਕਿਹਾ ਉੱਥੇ ਕੋਰਟ ਕੋਲੇ ਹੈਗਾ ਜੀ। ਮੈਨੂੰ ਪੈਸੇ ਫੜਾਉਣ ਆਇਆ ਜੀ। ਮੈਨੂੰ ਨਹੀਂ ਪਤਾ ਵਿਜੀਲੈਂਸ ਤੋਂ ਲੈ ਕੇ ਆਇਆ, ਮੈਨੂੰ ਨਹੀਂ ਪਤਾ ਕਿੱਥੋਂ ਲੈ ਕੇ ਆਇਆ।
ਇਹਨਾਂ ਵੱਲੋਂ ਕਿਹਾ ਗਿਆ ਵੀ ਤੁਹਾਡੇ ਕੋਲ ਫੋਨ ਕਰਕੇ ਪੈਸੇ ਮੰਗਾਏ ਗਏ ਸੀ ਤੇ ਕੱਲ੍ਹ ਪਰਸੋਂ ਤੁਹਾਡੇ ਕੋਲ ਆਏ ਸੀ ਦਫ਼ਤਰ, ਤੁਸੀਂ ਉਹਨਾਂ ਨੂੰ ਗਾਲਾਂ ਵੀ ਕੱਢੀਆਂ ਸੀ।
ਨਹੀਂ ਸਰ ਜੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਜੀ। ਇਹ ਤਾਂ ਮੁੰਡਾ ਮੇਰੇ ਕੋਲ ਪ੍ਰਾਈਵੇਟ ਕਾਫੀ ਸਮੇਂ ਤੋਂ ਕੰਮ ਕਰ ਰਿਹਾ ਜੀ।
Thank you. ਕੀ ਨਾਮ ਹੈ ਜੀ?
ਸੱਜਣ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੰਡੀ ਹਜੂਰ ਸਿੰਘ ਜੀ।
ਕੀ ਮਸਲਾ ਹੋਇਆ ਸੀ?
ਮਸਲਾ ਜੀ, ਚੌਵੀ ਘੰਟੇ ਅ, ਅਸੀਂ ਕਨੈਕਸ਼ਨ ਲੈਣਾ ਸੀਗਾ ਜੀ।
ਕਾਹਦਾ?
ਤੇ ਚੌਵੀ ਘੰਟਾ ਘਰਾਂ ਵਾਲੀ ਸਪਲਾਈ ਲਾਈਟ ਵਾਲਾ ਜੀ। ਤੇ ਬਸ ਜਦੋਂ ਅਸੀਂ ਜਾਂਦੇ ਸੀਗੇ, ਉਦੋਂ ਸਾਡੇ ਕੋਲ ਕੋਈ ਨਾ ਕੋਈ ਰਿਸ਼ਵਤ ਵਾਸਤੇ ਮੰਗ ਲੈਂਦੇ ਸੀ ਪੈਸੇ।
ਕੌਣ ਮੰਗਦਾ ਸੀ?
ਜੇ ਕ- ਕੁਲਬੀਰ ਜੇਈ ਸਾਹਿਬ ਜੀ।
ਕਿੰਨੀ ਦੇਰ ਹੋ ਗਈ?
ਇਹ ਹੋ ਗਿਆ ਜੀ, ਦੋ ਮਹੀਨੇ ਹੋ ਗਏ ਇਹਨਾਂ ਦੇ ਮਗਰ ਲੱਗੇ ਫਿਰਦੇ।
ਫਿਰ ਤੁਸੀਂ ਕਿਵੇਂ ਫੜਾਇਆ?
ਫਿਰ ਅਸੀਂ ਇਹਨਾਂ ਨੂੰ ਅਰੇਂਜਮੈਂਟ, ਅਸੀਂ ਕੱਲ ਕਨੈਕਸ਼ਨ ਲੈਣ ਗਿਆ ਸੀ ਤੇ ਇਹ ਕਹਿੰਦਾ ਪੈਸੇ ਦੇਓਗੇ ਤੇ ਲੈ ਜਾਓਗੇ। ਮੈਨੂੰ ਕਿਹਾ ਵੀ ਮੇਰੇ ਕੋਲ ਅੱਜ ਨਹੀਂ ਹੈਗੇ, ਮੈਂ ਕੱਲ ਕਰਕੇ ਦੇ ਦਿਆਂਗਾ। ਤੇ ਅੱਜ ਇਸ ਵਾਸਤੇ ਮੇਰੇ ਕੋਲ ਸੱਤ ਹਜ਼ਾਰ ਰੁਪਏ ਇਕੱਠਾ ਹੋਇਆ ਸੀ, ਉਹ ਮੈਨੂੰ ਦਿੱਤਾ ਜੀ।
ਕਿੰਨੇ ਪੈਸੇ ਮੰਗਦਾ ਸੀ?
ਇਹ ਦਸ ਹਜ਼ਾਰ ਮੰਗਦਾ ਜੀ।
ਸੱਤ ਹਜ਼ਾਰ ਸੌਦਾ ਹੋਇਆ ਸੀ?
ਹਾਂਜੀ।
ਤੇ ਫਿਰ ਤੁਸੀਂ ਵਿਜੀਲੈਂਸ ਨੂੰ ਕਿਵੇਂ ਮਿਲੇ ਜੀ? ਵਿਜੀਲੈਂਸ ਨੂੰ ਕਿਵੇਂ ਮਿਲੇ? ਵਿਜੀਲੈਂਸ ਨੂੰ ਤੁਸੀਂ ਕਿਵੇਂ ਮਿਲੇ, ਸ਼ਿਕਾਇਤ ਕਿਵੇਂ ਕੀਤੀ?
ਸ਼ਿਕਾਇਤ ਬਸ ਰਿਸ਼ਵਤਖੋਰੀ, ਮਤਲਬ ਸਰਕਾਰੀ ਹੈਗਾ ਕਨੈਕਸ਼ਨ ਤੇ ਇਹ ਐਵੇਂ ਵੱਢੀ ਜਾਂਦਾ ਲੋਕਾਂ ਨੂੰ, ਗਰੀਬਾਂ ਨੂੰ।
ਆਇਆ ਸੀਗਾ।
ਹੂੰ।
ਤੇ ਉਹ ਇਕੱਠੇ ਕੀਤੇ ਨੇ ਮਾੜੇ ਮੋਟੇ, ਕੋਈ ਛੇ ਸੱਤ ਹਜ਼ਾਰ ਰੁਪਈਆ ਬਣਿਆ।
ਹਾਂ।
ਤੇ ਕਿਵੇਂ ਕਰਨਾ ਹੁਣ?
ਕੋਈ ਗੱਲ ਨੀ।
ਹੈਂ?
ਕਢਾ ਦੇ, ਕਢਾ ਦੇ।
ਠੀਕ ਹੈ, ਤੇ ਕਿੰਨੇ ਟਾਈਮ?
ਇਹ ਫੜ ਲੈ ਪੈਸੇ, ਫੜ ਲੈ ਨਾ ਕੋਲੋਂ, ਕਢਾ ਦੇ।
ਠੀਕ ਹੈ ਜੀ, ਲਈ ਜਾਵਾਂ ਫਿਰ, ਆ ਜਾਵਾਂ?
ਆ ਜੀ ਪੁਰਾਣੀ ਤਿੰਨ ਕੁ ਵਜੇ ਮੈਂ ਨਾ ਲਾਧੂਕਾ ਚੱਲਿਆ, ਮੀਟਿੰਗ ਹੈਗੀ ਉੱਥੇ ਇੱਕ ਅਟੈਂਡ ਕਰਨੀ।
ਠੀਕ ਹੈ ਜੀ।
ਉਧਰ ਵਾਪਸ ਆਉਣਾ ਫਿਰ ਵੀ ਕਢਾ ਦੇ।
ਠੀਕ ਹੈ ਜੀ।